Jagbani Punjab Kesari T V ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਇਕੱਤੀ ਮਾਰਚ ਦੀ ਕਾਲ ਦਿੱਤੀ ਗਈ ਹੈ ਆਮ ਆਦਮੀ ਪਾਰਟੀ ਦੇ ਵੱਲੋਂ ਕਿ ਇੱਕ ਵੱਡਾ ਇਕੱਠ ਹੋਵੇਗਾ। ਇੱਕ ਵੱਡਾ ਐਲਾਨ ਜਿਹੜਾ ਕੀਤਾ ਗਿਆ ਹੈ ਕਿ ਜੋ ਅਰਵਿੰਦ ਕੇਜਰੀਵਾਲ ਨੂੰ ਹਿਰਾਸਤ ਦੇ ਵਿੱਚ ਈਡੀ ਦੇ ਵੱਲੋਂ ਲਿਆ ਗਿਆ, ਉਹਨਾਂ ਦੇ ਖਿਲਾਫ, ਭਾਜਪਾ ਦੇ ਖਿਲਾਫ ਇੱਕ ਵੱਡਾ ਜਿਹੜਾ ਸੰਘਰਸ਼ ਉਲੀਕਣ ਦੀ ਗੱਲ ਆਖੀ ਗਈ ਹੈ ਤੇ ਇਕੱਤੀ ਮਾਰਚ ਦੀ ਕਾਲ ਦਿੱਤੀ ਗਈ ਹੈ ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਪੰਜਾਬ ਦੇ ਆਗੂਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਗੱਲਬਾਤ ਕਰਾਂਗੇ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਰਣਜੀਤ ਪਾਲ ਸਿੰਘ, ਜੋ ਕਿ ਟ੍ਰੇਡ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ ਮੋਹਾਲੀ ਤੋਂ। ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ ਪੰਜਾਬ ਕੇਸਰੀ ਔਰ jagbani ਟੀਵੀ ਦੇ।
ਕਿਵੇਂ ਦੇਖਦੇ ਹੋ ਜਿਹੜਾ ਹੁਣ ਦਾ ਮਾਹੌਲ ਬਣਿਆ ਹੋਇਆ ਤੇ ਉਸ ਤੋਂ ਬਾਅਦ ਜਿਹੜਾ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਵੱਡੀ ਕਾਲ ਦਿੱਤੀ ਗਈ ਹੈ, ਤਿਆਰੀਆਂ ਪੂਰੀਆਂ, ਇਕੱਤੀ ਮਾਰਚ ਨੂੰ ਜਾ ਰਹੇ ਹੋ ਤੁਸੀਂ?
ਜੀ, ਅਸੀਂ ਸਾਰੇ ਕੇਜਰੀਵਾਲ ਜੀ ਦੇ ਨਾਲ ਖੜੇ ਹਾਂ ਔਰ ਅਸੀਂ ਡੈਮੋਕ੍ਰੇਸੀ ਬਚਾਉਣ ਦੀ ਗੱਲ ਕਰ ਰਹੇ ਹਾਂ। ਇਹ ਜਿਹੜਾ ਈਡੀ ਦੇ ਨਾਲ ਇਹ ਖੇਲ ਖੇਲ ਰਹੇ ਨੇ, ਇਹ ਡਿਕਟੇਟਰਸ਼ਿਪ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਔਰ ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਆਪਣਾ ਭਵਿੱਖ, ਆਪਣੇ ਬੱਚਿਆਂ ਦਾ ਭਵਿੱਖ ਬਚਾਈਏ ਔਰ ਅਸੀਂ ਇਹਨੂੰ ਐਜ਼ ਏ ਆਮ ਆਦਮੀ ਪਾਰਟੀ ਨੇ ਅਸੀਂ ਚਾਹੁੰਦੇ ਹਾਂ ਕਿ ਇਹ ਸਾਰੇ ਜਿੰਨੇ ਵੀ ਸੰਗਠਨ ਨੇ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਹੋਰ ਸੰਗਠਨ ਵੀ ਨੇ, ਉਹ ਸਾਡੇ ਨਾਲ ਚੱਲਣ ਔਰ ਅਸੀਂ ਆਪਣਾ ਫਿਊਚਰ ਬਚਾ ਲਈਏ। ਨਹੀਂ ਤੇ ਇਹ ਨਾ ਹੋਏ ਕਿ ਕੱਲ੍ਹ ਨੂੰ ਸਾਡੇ ਇੱਥੇ ਡਿਕਟੇਟਰਸ਼ਿਪ ਆ ਜਾਏ ਔਰ ਇਲੈਕਸ਼ਨ ਖਤਮ ਹੋ ਜਾਣ ਔਰ ਸਾਨੂੰ ਸਾਰਿਆਂ ਨੂੰ, ਤੁਹਾਨੂੰ, ਸਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਡਰ ਰਹੇ ਕਿ ਸਾਡੇ ਨਾਲ ਕੱਲ੍ਹ ਨੂੰ ਕੀ ਹੋਣ ਵਾਲਾ। ਔਰ ਅਸੀਂ ਇਹ ਜਿਹੜੀ ਕਾਲ ਕੀਤੀ ਹੈ, ਇਹ ਸਾਰੇ ਪੰਜਾਬ ਸਾਰੇ ਪੰਜਾਬ ਦੇ ਵਲੰਟੀਅਰ, ਸਾਰੇ ਲੋਕ ਸਾਡੇ ਨਾਲ ਚੱਲ ਰਹੇ ਨੇ। ਇਕੱਤੀ ਨੂੰ ਅਸੀਂ ਉੱਥੇ ਧਰਨਾ ਦੇ ਰਹੇ ਹਾਂ ਔਰ ਅਸੀਂ ਇਹ ਆਪਣਾ ਹੱਕ ਲੈਣ ਲਈ ਜਾ ਰਹੇ ਹਾਂ। ਔਰ ਅਰਵਿੰਦ ਕੇਜਰੀਵਾਲ ਜੀ, ਜੋ ਕਿ ਸਾਡੇ ਨੈਸ਼ਨਲ ਕਨਵੀਨਰ ਵੀ ਨੇ, ਔਰ ਉਹਨਾਂ ਨੇ ਇਹ ਸਿਰਫ ਇਸ ਕਰਕੇ ਆਪਣੇ ਆਪ ਨੂੰ ਅਰੈਸਟ ਕਰਾਇਆ ਕਿ ਤਾਂ ਕਿ ਲੋਕਾਂ ਤੱਕ ਇੱਕ ਮੈਸੇਜ ਪਹੁੰਚਾਇਆ ਜਾਏ ਕਿ ਇਹ ਕਿੰਨਾ ਧੱਕਾ ਚੱਲ ਰਿਹਾ ਹੈਗਾ ਔਰ ਇਹ ਧੱਕੇ ਤੋਂ ਅਸੀਂ ਜੇ ਅੱਜ ਨਹੀਂ ਉਭਰਾਂਗੇ ਤੇ ਕੱਲ੍ਹ ਨੂੰ ਇਹ ਸਾਰੇ ਹੀ ਕਿਸੇ ਨਾ ਕਿਸੇ ਇਲਜ਼ਾਮ ਦੇ ਵਿੱਚ ਪਾ ਕੇ ਸਾਨੂੰ ਜੇਲ੍ਹਾਂ ਦੇ ਅੰਦਰ ਕਰ ਸਕਦੇ ਨੇ।
ਅੱਛਾ, ਇਹ ਵੀ ਸੁਣਨ ਦੇ ਵਿੱਚ ਆ ਰਿਹਾ ਜਦੋਂ ਕਾਲ ਦਿੱਤੀ ਗਈ ਹੈ ਤਾਂ ਦਿੱਲੀ ਦੇ ਵਿੱਚ ਦੇ ਲਈ ਰਵਾਨਗੀ ਭਰਨੀ ਹੈ ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਜਾਂ ਆਮ ਲੋਕਾਂ ਨੇ, ਤਾਂ ਕਹਿੰਦੇ ਟ੍ਰੇਨਾਂ ਵੀ ਕਿਤੇ ਬੰਦ ਕੀਤੀਆਂ ਗਈਆਂ, ਕੁਛ ਇਸ ਤਰ੍ਹਾਂ ਦੀ ਇਨਪੁਟ ਹੈ ਤੁਹਾਡੇ ਕੋਲ?
ਜੀ ਹਾਂਜੀ, ਅਸੀਂ ਖੁਦ ਆਪਣੇ ਟ੍ਰੇਨਾਂ ਬੁੱਕ ਕਰੀਆਂ ਸੀਗੀਆਂ ਔਰ ਮੈਟਰੋ ਦੇ ਵੀ ਸਾਨੂੰ ਕਾਲ ਆਈ ਸੀ ਕਿ ਮੈਟਰੋ ਬੰਦ ਕਰ ਦਿੱਤੀ ਗਈ ਦਿੱਲੀ ਦੇ ਵਿੱਚ ਔਰ ਟ੍ਰੇਨਾਂ ਦੀ ਬੁਕਿੰਗ ਜਿਹੜੀ ਉਹ ਉਹ ਨਹੀਂ ਸੀ ਹੋ ਰਹੀ। ਔਰ ਇਹ ਦੇਖੋ ਤੁਸੀਂ, ਇਹ ਦੇਖੋ ਕਿ ਗੌਰਮੈਂਟ ਕਿਸ ਲੈਵਲ ਤੱਕ, ਕਿਸ ਹੱਦ ਤੱਕ ਜਾ ਰਹੀ ਹੈ ਕਿ ਦੇਖੋ, ਸਾਡਾ ਇੱਕ ਬੇਸਿਕ ਰਾਈਟ ਹੈਗਾ ਡੈਮੋਕ੍ਰੇਸੀ ਦਾ ਕਿ ਅਸੀਂ ਕਿਤੇ ਵੀ ਜਾ ਕੇ ਆਪਣੀ ਗੱਲ ਰੱਖ ਸਕਦੇ ਹਾਂ, ਆਪਾਂ ਧਰਨਾ ਦੇ ਸਕਦੇ ਹਾਂ, ਆਪਾਂ ਆਪਾਂ ਹੋਰ ਕਿਸ ਤਰੀਕੇ ਨਾਲ ਗੱਲ ਜਿਹੜੀ ਹੈਗੀ ਆ ਉਹ ਰੱਖ ਸਕਦੇ ਹਾਂ। ਲੇਕਿਨ ਇਹ ਸਾਡੇ ਜੇ ਸਾਨੂੰ ਇਕੱਠੇ ਨਹੀਂ ਹੋਣ ਦੇਣਗੇ ਜਾਂ ਸਾਨੂੰ ਕਿਤੇ ਪਹੁੰਚਣ ਦੇ, ਸਾਡੀ ਕੋਈ ਕਾਲ ਹੈਗੀ ਹੈ ਕਿ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਧਰਨਾ ਦੇਣਾ, ਚਾਹੇ ਉਹ ਕਿਸਾਨਾਂ ਦੇ ਧਰਨੇ ਨੂੰ ਅਸੀਂ ਲੈ ਲਈਏ, ਚਾਹੇ ਹੁਣ ਅਸੀਂ ਅੱਜ ਅਰਵਿੰਦ ਕੇਜਰੀਵਾਲ ਜੀ ਲਈ ਆਪਾਂ ਉੱਥੇ ਦਿੱਲੀ ਜਾ ਰਹੇ ਹਾਂ, ਉਹ ਪਰ ਇਸ ਚੀਜ਼ ਨੂੰ, ਡੈਮੋਕ੍ਰੇਸੀ ਨੂੰ ਖਤਮ ਕਰਨ ਲਈ ਇਹ ਦੇਖੋ ਕਿੰਨਾ ਕੁਝ ਕਰ ਰਹੇ ਨੇ। ਇਹ ਬੈਰੀਕੇਟਿੰਗ ਕਰ ਦਿੰਦੇ ਨੇ, ਉਸ ਤੋਂ ਬਾਅਦ ਇਹ ਟ੍ਰੇਨਾਂ ਕੈਂਸਲ ਕਰ ਦਿੰਦੇ ਨੇ, ਟ੍ਰੇਨਾਂ ਦੀਆਂ ਬੁਕਿੰਗ ਨਹੀਂ ਹੋਣ ਦਿੰਦੇ। ਇਹ ਕਿਸ ਹੱਦ ਤੱਕ ਜਾ ਰਹੇ ਨੇ, ਦੇਖੋ ਸਾਡੇ ਵਾਸਤੇ ਖਤਰਾ। ਔਰ ਮੈਂ ਚਾਹੁੰਦਾ ਕਿ ਸਾਨੂੰ ਜਿਵੇਂ ਵੀ ਕਰਕੇ ਉੱਥੇ ਪਹੁੰਚਣਾ ਚਾਹੀਦਾ ਕਿ ਤਾਂ ਕਿ ਅਸੀਂ ਪੂਰੀ ਦੁਨੀਆ ਵਿੱਚ ਦਿਖਾ ਦਈਏ ਕਿ ਜੇ ਡੈਮੋਕ੍ਰੇਸੀ ਨੂੰ ਤੁਸੀਂ ਖਤਮ ਕਰੋਗੇ ਤੇ ਪੂਰੀ ਦੁਨੀਆ ਇੱਕ ਸਾਈਡ ਤੇ ਇਕੱਠੀ ਹੋ ਜਾਏਗੀ। ਇਸ ਲਈ।
ਸ਼ੁਕਰੀਆ। ਸੋ ਗੱਲਬਾਤ ਹੋਈ ਹੈ ਰਣਜੀਤ ਪਾਲ ਸਿੰਘ ਜੀ ਦੇ ਨਾਲ, ਕਿਉਂਕਿ ਇੱਕ ਵੱਡੀ ਮੁਹਿੰਮ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੇ ਵੱਲੋਂ ਛੇੜੀ ਗਈ ਹੈ, ਤਾਂ ਇਹ ਵੀ ਆਪਣੇ ਕਾਫਲੇ ਦੇ ਸਮੇਤ ਇੱਥੋਂ ਰਵਾਨਾ ਹੋਣਗੇ, ਕਿਉਂਕਿ ਇੱਕ ਵੱਡੀ ਕਾਲ ਜਿਹੜੀ ਹੈਗੀ ਹੈ ਆਮ ਆਦਮੀ ਪਾਰਟੀ ਦੇ ਵੱਲੋਂ ਦਿੱਤੀ ਗਈ ਹੈ। ਉੱਥੇ ਇੱਕ ਵੱਡਾ ਸੰਘਰਸ਼ ਛੇੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਇੱਕ ਐਲਾਨ ਕੀਤਾ ਗਿਆ ਹੈ ਜੋ ਕਿ ਭਾਜਪਾ ਦੇ ਖਿਲਾਫ ਹੈ ਐਲਾਨ। ਤੇ ਨਾਲ ਹੀ ਜਿਵੇਂ ਕਿ ਤੁਸੀਂ ਸੁਣਿਆ ਕਿ ਉੱਥੇ ਟ੍ਰੇਨਾਂ ਜਿਹੜੀਆਂ ਹੈਗੀਆਂ ਬੰਦ ਕਰਨ ਦੀ ਵੀ ਗੱਲ ਸਾਹਮਣੇ ਆ ਰਹੀ ਹੈ, ਤਾਂ ਇਸ ਚੀਜ਼ ਨੂੰ ਕਿਸ ਲਹਿਜ਼ੇ ਤੋਂ ਦੇਖਣਾ ਚਾਹੀਦਾ, ਇਹ ਵੀ ਇੱਕ ਵੱਡਾ ਸਵਾਲ ਪੈਦਾ ਹੋ ਜਾਂਦਾ ਹੈ। ਜੇਕਰ ਅਸੀਂ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨਾਂ ਨੂੰ ਵੀ ਬੈਰੀਕੇਟਿੰਗ ਕਰਕੇ ਰੋਕਿਆ ਜਾਂਦਾ ਤੇ ਸਿੱਧੇ ਤੌਰ ਤੇ ਉਦੋਂ ਵੀ ਜਿਹੜੇ ਇਲਜ਼ਾਮ ਹੈਗੇ ਨੇ ਉਹ ਮੋਦੀ ਸਰਕਾਰ ਤੇ ਲੱਗਦੇ ਨੇ, ਕੇਂਦਰ ਸਰਕਾਰ ਤੇ ਲੱਗਦੇ ਨੇ। ਤਮਾਮ ਤਰ੍ਹਾਂ ਦੇ ਸਵਾਲ ਨੇ ਜੋ ਕਿ ਪਿੱਛੇ ਰਹਿ ਜਾਂਦੇ ਨੇ, ਪਰ ਇਹਨਾਂ ਦਾ ਜਿਹੜਾ ਹੱਲ ਹੈ ਇਹਨਾਂ ਚੀਜ਼ਾਂ ਦਾ, ਜਾਂ ਸਿੱਧੇ ਜਿਹੜੇ ਸਵਾਲ ਲਗਾਤਾਰ ਉੱਠਦੇ ਪਏ ਨੇ ਭਾਜਪਾ ਸਰਕਾਰ ਨੂੰ ਲੈ ਕੇ, ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਸ ਦਾ ਜਵਾਬ ਕਿਵੇਂ ਦਿੰਦੇ ਨੇ, ਕਿਉਂਕਿ ਜਿਹੜੀ ਲੋਕ ਸਭਾ ਚੋਣ ਹੈਗੀ ਹੈ ਦੋ ਹਜ਼ਾਰ ਚੌਵੀ ਉਹ ਪੂਰੀ ਸਿਰ ਤੇ ਆਈ ਹੋਈ ਹੈ। ਤਾਂ ਹੁਣ ਲੋਕਾਂ ਦੇ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਫੈਸਲਾ ਦੋ ਹਜ਼ਾਰ ਚੌਵੀ ਦੇ ਮੱਦੇਨਜ਼ਰ ਸੁਣਾਇਆ ਜਾਵੇਗਾ, ਇਹ ਵੀ ਆਪਣੇ ਆਪ ਦੇ ਵਿੱਚ ਖਾਸਾ ਅਹਿਮ ਹੋਵੇਗਾ। ਤੁਸੀਂ ਬਣੇ ਰਹੋ jagbani ਪੰਜਾਬ ਕੇਸਰੀ ਟੀਵੀ ਦੇ ਨਾਲ, ਮੇਰੇ ਨਾਲ ਕੈਮਰਾ ਪਰਸਨ ਆਕਾਸ਼ ਕੁਮਾਰ।